ਦੋਸਤੋ, ਵੀਰੋ, ਭੈਣੋ, ਭਰਾਵੋ, ਸਤਿ ਸ੍ਰੀ ਅਕਾਲ, ਰਾਮ ਰਾਮ, ਅਸਲਾਮੁ ਅਲੈਕੁਮ ਵਰਹਿਮਤੁੱਲਾਹਿ ਵਬਰਕਾਤੁ। ਤੁਸੀਂ ਦੇਖ ਰਹੇ ਹੋ ਮੇਰਾ ਯੂਟਿਊਬ ਚੈਨਲ Ali jantar mantar tantar। ਤਾਂ ਮੈਂ ਦੋਸਤੋ ਤੁਹਾਡੇ ਵਾਸਤੇ ਲੈ ਕੇ ਆਇਆ ਮਹਾਂਕਾਲੀ ਜੀ ਦਾ ਮੰਤਰ, ਬਾਹਰ ਜਾਣ ਵਾਸਤੇ, ਵੀਜ਼ਾ ਲਗਵਾਉਣ ਵਾਸਤੇ। ਕਈਆਂ ਨੂੰ ਦਿੱਕਤਾਂ ਆਉਂਦੀਆਂ ਵਾ, ਕੋਈ ਬੈਂਡ ਨਹੀਂ ਆਉਂਦੇ ਜਾਂ ਫਿਰ ਵੀਜ਼ਾ ਨਹੀਂ ਲੱਗਦਾ, ਉਹਦੇ ਵਾਸਤੇ ਸਕਸੈਸ ਪਾਉਣ ਵਾਸਤੇ ਇਹ ਮਹਾਂਕਾਲੀ ਜੀ ਦਾ ਮੰਤਰ ਬਹੁਤ ਵਧੀਆ। ਮੰਤਰ ਨੰਬਰ 216, ਪੇਜ ਨੰਬਰ 600 ਇਸ ਗ੍ਰੰਥ ਦਾ, ਔਰ ਗ੍ਰੰਥ ਇਹ ਬਣ ਚੁੱਕਾ ਵਾ 500 ਪੇਜ ਦਾ, ਫਸਟ ਪਾਰਟ, ਸੈਕੰਡ ਪਾਰਟ ਬਣ ਰਿਹਾ ਵਾ। ਤਾਂ ਇਹ ਤੁਹਾਨੂੰ ਫਸਟ ਪਾਰਟ ਆ ਜਿਹੜਾ ਉਹ ਦੇ ਦਿੱਤਾ ਜਾ ਸਕਦਾ ਵਾ। ਉਹ ਪੇਪਰ ਬੈਕ ਆਪਾਂ ਬਣਾਈ ਹੋਈ ਆ ਜਿਲਦ ਦੇ ਵਿੱਚ, 500 ਪੇਜ ਦੀ ਕਾਪੀ, 500 ਪੇਜ ਦਾ ਗ੍ਰੰਥ। ਅਗਰ ਤੁਸੀਂ ਲੈਣਾ ਹੋਵੇ ਤਾਂ WhatsApp ਤੇ ਰਾਬਤਾ ਕਰ ਸਕਦੇ ਹੋ। ਮੇਰਾ WhatsApp number ਵੀ ਤੁਹਾਨੂੰ ਦਿੱਤਾ ਹੋਇਆ ਵਾ, ਫਿਰ ਵੀ ਨੋਟ ਕਰ ਲਓ, 98558 92786, 9855892786। ਇਹ ਗ੍ਰੰਥ ਦਾ ਤਜ਼ਕਰਾ ਵੀ ਤੁਹਾਨੂੰ ਕਈ ਪਿਛਲੀਆਂ ਵੀਡੀਓ 'ਚ ਦਿੱਤਾ ਹੋਇਆ ਵਾ, ਫਿਰ ਵੀ ਤੁਸੀਂ ਇੱਕ ਵਾਰੀ ਨੋਟ ਕਰ ਲਓ ਕਿ ਕਿਹੜੇ ਕਿਹੜੇ ਮੰਤਰ ਉਸ ਕਿਤਾਬ ਦੇ ਵਿੱਚ, ਉਸ ਗ੍ਰੰਥ ਦੇ ਵਿੱਚ ਹੈ, ਇਹ ਨੋਟ ਕਰ ਲਓ। ਸਕਰੀਨਸ਼ਾਟ ਮਾਰ ਕੇ ਦੋਸਤੋ ਵਿਹਲੇ ਟਾਈਮ ਹੋ ਕੇ ਪੜ੍ਹ ਲਿਓ। ਇੰਨਾ ਟਾਈਮ ਨਹੀਂ ਹੁੰਦਾ ਕਿ ਇਕੱਲੀ ਇਕੱਲੀ ਚੀਜ਼ ਮੈਂ ਦੱਸਾਂ। ਹਰ ਵਸ਼ੀਕਰਨ ਮੰਤਰ, ਹਰ ਚੀਜ਼ ਦੇ ਮੰਤਰ ਆ ਜੋ ਇੱਕ ਗੱਦੀ ਵਾਲੇ ਨੂੰ ਕਿ ਇੱਕ ਘਰ 'ਚ ਹਰ ਇੱਕ ਬੰਦੇ ਨੂੰ ਲੋੜ ਹੁੰਦੀ ਹੈ ਇਹਨਾਂ ਮੰਤਰਾਂ ਦੀ, ਕਿਉਂਕਿ ਅੱਜ ਕੀਤੇ ਕਰਾਏ ਦੀ ਦੁਨੀਆ ਚੱਲੀ ਜਾਂਦੀ ਆ। ਮਾਲਕ ਦਾ ਨਾਮ ਲੈਣ ਵਾਲੇ ਘੱਟ ਤੇ ਤੰਤਰਾਂ ਮੰਤਰਾਂ ਵਾਲੇ ਜ਼ਿਆਦਾ ਹੋ ਜਾਂਦੇ ਆ। ਇਸ ਲਈ ਸਾਰਿਆਂ ਨੂੰ ਸਰਵ ਪ੍ਰੋਟੈਕਸ਼ਨ ਦੇ ਵਾਸਤੇ ਇਹ ਮੰਤਰ ਕਰਨੇ ਅੱਜ ਕੱਲ੍ਹ ਬਹੁਤ ਜ਼ਰੂਰੀ ਹੋ ਗਏ ਆ। ਕਈ ਮੰਤਰ ਗੁਰੂ ਤੋਂ ਬਿਨਾਂ ਨਹੀਂ ਕਰਨੇ ਚਾਹੀਦੇ, ਕਈ ਮੰਤਰ ਬਿਨਾਂ ਗੁਰੂ ਤੋਂ ਵੀ ਹੋ ਸਕਦੇ ਆ। ਤੁਸੀਂ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਵੀ ਪੜ੍ਹ ਸਕਦੇ ਹੋ, ਬਿਨਾਂ ਬੰਦਿਸ਼ ਲਗਾਇਆਂ ਵੀ ਪੜ੍ਹ ਸਕਦੇ ਹੋ, ਯਾਨੀ ਕਿ 40 ਦਿਨ ਦੀ ਤਾਂ ਕੋਈ ਬੰਦਿਸ਼ ਵੀ ਨਹੀਂ। ਇੱਥੋਂ ਤੱਕ 170 ਮੰਤਰਾਂ ਤੱਕ ਦਾ ਗ੍ਰੰਥ ਤਿਆਰ ਹੈ ਜੀ, 491 ਪੇਜ ਤੋਂ 500 ਪੇਜ ਤੱਕ ਜਾਂਦਾ। ਇਹ ਫਸਟ ਪਾਰਟ ਹੋ ਗਿਆ, ਅੱਗੇ ਸੈਕੰਡ ਪਾਰਟ ਆ ਜੀ। ਠੀਕ ਹੈ, ਤੁਹਾਨੂੰ ਸੈਕੰਡ ਪਾਰਟ ਵੀ ਪੂਰਾ ਤਿਆਰ ਕਰਕੇ ਅਸੀਂ ਦੇਵਾਂਗੇ। ਤੇ ਫਸਟ ਪਾਰਟ ਤਿਆਰ ਹੋ ਗਿਆ ਵਾ, ਇਹ ਦੇਖ ਲਿਓ। ਤਜ਼ਕਰਾ ਇੰਡੈਕਸ ਮੈਂ ਦੇ ਦਿੱਤੀ ਆ, ਤੁਸੀਂ ਉੱਥੋਂ ਪਤਾ ਕਰ ਲਿਓ ਵੀ ਕਿਹੜੇ ਕਿਹੜੇ ਮੰਤਰ ਹੈਗੇ ਆ। ਜੇ ਤੁਹਾਨੂੰ ਲੋੜ ਆ ਇਸ ਗ੍ਰੰਥ ਦੀ, ਇਹ ਨਾਯਾਬ ਗ੍ਰੰਥ, ਜ਼ਿੰਦਗੀ ਦੇ ਵਿੱਚ ਤੁਸੀਂ ਐਸਾ ਗ੍ਰੰਥ ਜ਼ਿੰਦਗੀ 'ਚ ਨਹੀਂ ਦੇਖਿਆ ਹੋਊਗਾ। ਇਹ ਮੇਰਾ ਖੁਦ ਦਾ ਬਣਾਇਆ, ਮੇਰੇ ਕੋਲ ਹੀ ਮਿਲੂਗਾ, ਕਿਸੇ ਦੁਕਾਨ ਤੋਂ, ਕਿਸੇ ਨੈੱਟ ਤੋਂ ਨਹੀਂ ਮਿਲਣਾ। ਠੀਕ ਹੈ ਜੀ, ਇਹ ਮੇਰੇ ਕੋਲੋਂ ਹੀ ਮਿਲੂਗਾ ਤੁਹਾਨੂੰ। ਇੱਕ ਦਕਸ਼ਨਾ, ਇੱਕ ਭੇਟਾ ਇਹਦੀ ਰੱਖੀ ਆ, ਉਹ ਦੇਣੀ ਪਏਗੀ। ਤੁਸੀਂ ਮੇਰੇ ਤੋਂ WhatsApp ਤੇ ਸਕੈਨਰ ਕੋਡ ਮੰਗ ਸਕਦੇ ਹੋ, ਗੂਗਲ ਪੇ ਤੁਹਾਨੂੰ ਪੇਮੈਂਟ ਕਰਨੀ ਪਊਗੀ ਤੇ ਤੁਸੀਂ ਐਡਰੈਸ ਦਿਓਗੇ ਤੇ ਤੁਹਾਡੇ ਐਡਰੈਸ ਦੇ ਉੱਤੇ ਪਹੁੰਚਾ ਦਿੱਤਾ ਜਾਊਗਾ। ਦੋਸਤੋ, ਮੈਂ ਬਾਬਾ ਅਲੀ ਖਾਨ ਚਿਸ਼ਤੀ, ਨਿਜ਼ਾਮੀ ਚਿਸ਼ਤੀ ਦਰਬਾਰ, ਨਾਨਕ ਨਗਰੀ ਮੋਗਾ। ਮੈਂ ਤੁਹਾਨੂੰ ਆਪਣਾ ਐਡਰੈਸ ਵੀ ਇਸ ਗ੍ਰੰਥ ਦੇ ਵਿੱਚ ਵੀ ਮੈਂ ਸਭ ਤੋਂ ਪਹਿਲਾਂ ਐਡਰੈਸ ਦਿੱਤਾ ਹੋਇਆ ਵਾ, ਦੇਖ ਲਓ। ਜੇ ਕਿਸੇ ਨੇ ਆਉਣਾ ਹੋਵੇ ਤਾਂ ਅਸੀਂ ਮੰਗਲਵਾਰ ਤੇ ਵੀਰਵਾਰ ਬੈਠਦੇ ਹਾਂ। ਸਿਰਫ ਮੰਗਲਵਾਰ ਤੇ ਵੀਰਵਾਰ ਹੀ ਸਾਡੇ ਕੋਲ ਆਉਣ ਦੀ ਕੋਸ਼ਿਸ਼ ਕਰਿਓ, ਅੱਗੋਂ ਪਿੱਛੋਂ ਨਾ ਆਇਓ, ਕਿਉਂਕਿ ਅੱਗੋਂ ਪਿੱਛੋਂ ਅਸੀਂ ਨਹੀਂ ਮਿਲਦੇ। ਇਸ ਤੋਂ ਗ੍ਰੰਥ ਸ਼ੁਰੂ ਹੁੰਦਾ ਜੀ, ਇੱਕ ਪੇਜ ਤੋਂ ਲੈ ਕੇ ਇੱਥੋਂ 500 ਪੇਜ ਤੱਕ ਦਾ ਗ੍ਰੰਥ ਬਣਿਆ ਹੋਇਆ ਵਾ। ਆਹ ਲਓ ਜੀ, ਇੱਥੋਂ ਤੱਕ ਦਾ ਗ੍ਰੰਥ ਹੈ ਜਿਹੜਾ ਫਸਟ ਪਾਰਟ ਆ। ਅੱਗੇ 500 ਪੇਜ ਤੋਂ ਲੈ ਕੇ, 501 ਤੋਂ ਲੈ ਕੇ 1000 ਪੇਜ ਤੱਕ ਦੂਸਰਾ ਗ੍ਰੰਥ ਬਣੂਗਾ। ਇਹਦਾ 600 ਨੰਬਰ ਪੇਜ ਆ ਜੀ। ਹੁਣ ਇਹ ਤੁਸੀਂ ਨੋਟ ਕਰ ਲਓ ਮੰਤਰ ਨੂੰ। ਮੰਤਰ ਵੱਲ ਜਾਣ ਤੋਂ ਪਹਿਲਾਂ ਇੱਕ ਪਿਆਰਾ ਜਿਹਾ ਲਾਈਕ ਕਰ ਦਿਓ, ਜਿਹਨੂੰ ਚੰਗਾ ਲੱਗਦਾ ਵਾ ਉਹ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਬਾਕੀ ਗੱਲ ਹੈ, ਜਿਹੜੇ ਪਹਿਲੀ ਵਾਰ ਮੇਰੀ ਵੀਡੀਓ ਦੇਖਦੇ ਆ, ਉਹ ਵੀਰ ਭੈਣ ਭਰਾ ਸਬਸਕ੍ਰਾਈਬ ਜ਼ਰੂਰ ਕਰ ਲੈਣ। ਵੀਡੀਓ ਜਿੱਥੇ ਚੱਲ ਰਹੀ ਹੈ, ਸੱਜੇ ਹੱਥ ਸਬਸਕ੍ਰਾਈਬ ਥੱਲੇ ਲਿਖਿਆ ਹੁੰਦਾ, ਉਹਨੂੰ ਕਲਿੱਕ ਕਰਕੇ ਘੰਟੀ ਦਾ ਬਟਨ ਆਊਗਾ, ਘੰਟੀ ਬਟਨ ਨੱਪ ਕੇ ਆਲ ਨੋਟੀਫਿਕੇਸ਼ਨ ਔਨ ਕਰ ਦਿਓ, ਤਾਂ ਜੋ ਮੇਰੀ ਵੀਡੀਓ ਜਦੋਂ ਮੈਂ ਪਾਊਂਗਾ ਤੁਹਾਨੂੰ ਸਕਰੀਨ ਤੇ ਮਿਲ ਜਾਇਆ ਕਰੂਗੀ। ਚੱਲਦੇ ਹਾਂ ਦੋਸਤੋ ਮੰਤਰ ਵੱਲ। ਕਾਲ ਵੀ ਤੂੰ, ਕਾਲੀ ਵੀ ਤੂੰ, ਕਾਲ ਵੀ ਤੂੰ, ਕਾਲੀ ਵੀ ਤੂੰ, ਕੜਕ ਖੰਡਾ ਕੜਕਾ, ਕਾਲੀ ਕਾ ਚੱਲੇ ਤੀਰ, ਐਸੀ ਕਿਰਪਾ ਕਰ ਦਿਓ, ਹਰੋ ਹਮਾਰੀ ਪੀੜ, ਹਰੋ ਹਮਾਰੀ ਪੀੜ। ਜੋ ਜੋ ਕਾਲੀ ਤੁਮਰਾ ਨਾਮ ਧਿਆਵੇ, ਗਏ ਸਮੁੰਦਰੋਂ ਪਾਰ, ਆਜਾ ਮਾਤਾ ਕਾਲੀਏ, ਮੇਰਾ ਕੰਮ ਸਵਾਰ। ਚੱਲੇ ਮੰਤਰ ਫੁਰੇ ਵਾਚਾ, ਵੇਖਾਂ ਮਹਾਕਾਲੀ ਤੇਰੇ ਇਲਮ ਕਾ ਤਮਾਸ਼ਾ। ਮੰਤਰ ਇੱਕ ਵਾਰੀ ਫੇਰ, ਕਾਲ ਵੀ ਤੂੰ, ਕਾਲੀ ਵੀ ਤੂੰ, ਕੜਕ ਖੰਡਾ ਕੜਕਾ, ਕਾਲੀ ਕਾ ਚੱਲੇ ਤੀਰ, ਐਸੀ ਕਿਰਪਾ ਕਰ ਦਿਓ, ਹਰੋ ਹਮਾਰੀ ਪੀੜ, ਜੋ ਜੋ ਕਾਲੀ ਤੁਮਰਾ ਨਾਮ ਧਿਆਵੇ, ਗਏ ਸਮੁੰਦਰੋਂ ਪਾਰ, ਆਜਾ ਮਾਤਾ ਕਾਲੀਏ, ਮੇਰਾ ਕੰਮ ਸਵਾਰ। ਚੱਲੇ ਮੰਤਰ ਫੁਰੇ ਵਾਚਾ, ਵੇਖਾਂ ਮਹਾਕਾਲੀ ਤੇਰੇ ਇਲਮ ਕਾ ਤਮਾਸ਼ਾ। ਵਿਧੀ ਇਹਦੀ ਆ, 40 ਦਿਨ ਰੋਜ਼ 108 ਵਾਰ ਪਾਠ ਕਰਨ ਦੇ ਨਾਲ ਹਰ ਮੁਰਾਦ ਵਿੱਚ ਕਾਮਯਾਬੀ ਮਿਲਦੀ ਹੈ ਤੇ ਖਾਸ ਕਰਕੇ ਬਾਹਰ ਜਾਣ ਦੇ ਕੰਮਾਂ ਦੇ ਵਿੱਚ ਜਿਹੜੀ ਵੀ ਅੜਚਨ ਆ, ਉਹ ਦੂਰ ਹੋ ਜਾਊਗੀ। ਕੀਤੇ ਕਰਾਏ ਦਾ ਵੀ ਅਸਰ ਦੂਰ ਹੋ ਜਾਊਗਾ। ਜਿਹੜਾ ਵੀ ਵੀਜ਼ਾ ਲਗਵਾਉਣਾ ਚਾਹਵੇ, ਉਹ ਵੀਜ਼ਾ ਵੀ ਲੱਗੂਗਾ। ਜਿਹੜਾ ਕੋਈ ਆਈਲੈਟਸ ਕਰਨਾ ਚਾਹਵੇ, ਉਹ ਆਈਲੈਟਸ ਦੇ ਵਿੱਚ ਵੀ ਕਾਮਯਾਬ ਹੋ ਜੂ। ਇਹ 40 ਦਿਨ ਦੀ ਬਜਾਏ 21 ਦਿਨ ਵੀ ਕਰ ਸਕਦਾ। ਔਰਤ ਕਰੇ ਤਾਂ 21 ਦਿਨ ਦਾ ਕਰੇ, ਉਹ ਆਪਦੀ ਮਹੀਨਾਵਾਰੀ ਦਾ ਧਿਆਨ ਰੱਖ ਕੇ ਕਰੇ, ਕਿਉਂਕਿ ਮਹੀਨਾ ਨਹੀਂ ਇਹ 'ਚ ਆਉਣਾ ਚਾਹੀਦਾ, 21 ਦਿਨ ਦਾ ਪਾਠ ਕਰੇ, ਠੀਕ ਹੈ। ਜੇ ਜ਼ਿਆਦਾ ਵਿਧੀ ਪੁੱਛਣੀ ਹੈ ਤਾਂ ਤੁਸੀਂ ਮੈਨੂੰ WhatsApp ਤੇ ਕਮੈਂਟ ਕਰਕੇ ਜਾਂ ਫਿਰ ਵੀਡੀਓ ਦੇ ਨੀਚੇ ਕਮੈਂਟ ਕਰਕੇ ਪੁੱਛ ਸਕਦੇ ਹੋ। ਦੋਸਤੋ, ਸਤਿ ਸ੍ਰੀ ਅਕਾਲ, ਰਾਮ ਰਾਮ, ਅਸਲਾਮੁ ਅਲੈਕੁਮ ਵਰਹਿਮਤੁੱਲਾਹਿ ਵਬਰਕਾਤੁਹੂ। Like, share, subscribe.